ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਜੀ। 31 ਅਗਸਤ ਤੋਂ ਲੈ ਕੇ 3 ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹਾਲਾਤ ਕਾਫੀ ਹੱਦ ਤੱਕ, ਮਾਹੌਲ ਕਾਫੀ ਖਰਾਬ ਹੋ ਚੁੱਕਾ ਜੀ। ਪੰਜਾਬ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ ਤਗੜਾ ਹੜ੍ਹ ਚੱਲ ਰਿਹਾ ਹੈ। ਅਰਦਾਸ ਕਰਦੇ ਹਾਂ ਰੱਬ ਅੱਗੇ ਕਿ ਮੌਸਮ ਜਲਦੀ ਜਲਦੀ ਠੀਕ ਹੋਵੇ। ਜਾਣਕਾਰੀ ਸਾਂਝੀ ਕਰਾਂਗੇ ਆਪਾਂ ਤੇ ਦੱਸਾਂਗੇ ਕਿਹੜੇ ਕਿਹੜੇ ਇਲਾਕੇ ਵਿੱਚ ਮੀਂਹ ਹੈ, ਕਿਉਂਕਿ ਹੁਣ ਹਾਲਾਤ ਹੋਰ ਜ਼ਿਆਦਾ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਕੋਈ ਡਰਾ ਨਹੀਂ ਰਹੇ, ਚੇਤਾਵਨੀ ਦੱਸ ਰਹੇ ਹਾਂ ਜੀ ਕਿ ਜਿਹੜੇ ਇਲਾਕੇ ਵੀ ਦਰਿਆ ਦੇ ਨੇੜੇ ਨੇ, ਸਤਲੁਜ ਦਰਿਆ ਦੇ ਨੇੜੇ ਹੋ ਗਏ ਜੀ, ਘੱਗਰ ਦੇ ਨੇੜੇ ਹੋ ਗਏ, ਰਾਵੀ ਹੋ ਗਿਆ, ਬਿਆਸ ਹੋ ਗਿਆ, ਤੁਸੀਂ ਕਿਸੇ ਵੀ ਦਰਿਆ ਦੇ ਨੇੜੇ ਹੋ, ਕਿਸੇ ਬਰਸਾਤੀ ਨਦੀ ਦੇ ਨੇੜੇ ਹੋ ਤਾਂ ਦੂਰ ਹੋ ਰਹੋ, ਆਪਣਾ ਸੁਚੇਤ ਰੱਖੋ ਆਪਣੇ ਆਪ ਨੂੰ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਤਗੜਾ ਸਿਸਟਮ ਇੱਕ ਇਹ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ ਤੇ ਚੱਕਰਵਾਤੀ ਰੂਪ ਦੇ ਵਿੱਚ ਪੰਜਾਬ ਵੱਲ ਕੂਚ ਕਰ ਰਿਹਾ। 31 ਅਗਸਤ ਤੋਂ ਲੈ ਕੇ 3-4 ਸਤੰਬਰ ਤੱਕ ਲਗਾਤਾਰ ਮੀਂਹ ਦੀ ਉਮੀਦ ਹੈ। ਹੋਰ ਜ਼ਿਆਦਾ ਹੜ੍ਹਾਂ ਦਾ ਖਤਰਾ ਵੱਧ ਸਕਦਾ ਜੀ। ਹਾਲਾਤ ਦੇਖੇ ਨਹੀਂ ਜਾ ਰਹੇ। ਰੱਬ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਵੀ ਵਾਹਿਗੁਰੂ ਲਿਖੋ ਕਮੈਂਟ ਦੇ ਵਿੱਚ ਤੇ ਜਲਦੀ ਹੀ ਪੰਜਾਬ ਦਾ ਪਾਣੀ ਉਤਰੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਸਾਡੇ ਚੈਨਲ ਤੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਚੈਨਲ YouTube ਤੇ ਸਬਸਕ੍ਰਾਈਬ ਕਰੋ, ਫੇਸਬੁੱਕ ਦੇ ਉੱਪਰ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਹੁਣ ਅਸੀਂ ਦਿਨਾਂ ਦੇ ਹਿਸਾਬ ਨਾਲ ਜ਼ਿਲ੍ਹਿਆਂ ਦੇ ਦੇਖ ਲੈਂਦੇ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਕਦੋਂ ਕਦੋਂ ਕਿਵੇਂ ਦਾ ਮੀਂਹ ਹੈ। ਸਭ ਤੋਂ ਪਹਿਲਾਂ 31 ਅਗਸਤ ਦੀ ਗੱਲ ਕਰੀਏ ਤਾਂ ਪੰਜਾਬ ਦੇ ਪੂਰਬੀ ਇਲਾਕੇ ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ, ਹੁਸ਼ਿਆਰਪੁਰ ਤੇ ਰੂਪਨਗਰ ਵਿੱਚ ਮੀਂਹ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। ਫਿਲਹਾਲ ਜੋ ਸਿਸਟਮ ਬਣਿਆ ਹੋਇਆ ਜੀ, ਇਸ ਦੇ ਨਾਲ ਬਾਕੀ ਪੰਜਾਬ ਦੇ ਉੱਪਰ ਬੱਦਲਵਾਈ ਛਾਈ ਰਹੇਗੀ, ਮੀਂਹ ਦੇ ਹਾਲਾਤ ਨੇ। ਪਰ ਜਿਸ ਤਰੀਕੇ ਦੀ ਉਮੀਦ ਲੱਗ ਰਹੀ ਹੈ ਕਿ 31 ਅਗਸਤ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਬਾਅਦ ਦੁਪਹਿਰ ਜ਼ਿਆਦਾ ਮੀਂਹ ਦੇਖਣ ਨੂੰ ਮਿਲੇਗਾ ਤੇ ਪੂਰੇ ਪੰਜਾਬ ਦੇ ਵਿੱਚ ਆਪਾਂ ਕਹੀਏ ਤਾਂ 90 ਤੋਂ 95% ਚਾਂਸ ਨੇ ਬੱਦਲਵਾਈ ਛਾਈ ਰਹਿਣ ਦੇ ਨਾਲ ਹਲਕੀ ਦਰਮਿਆਨੀ ਕਿਣਮਣ ਕਣੀ ਤੇ ਬੂੰਦਾਬਾਂਦੀ ਦੇ ਹਾਲਾਤ ਰਹਿਣਗੇ। ਜ਼ਿਆਦਾ ਮੀਂਹ ਸਾਨੂੰ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਹਾਲਾਤ ਜਿਹੜੇ ਨੇ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕੁਝ ਜ਼ਿਆਦਾ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ। ਅਗਲੇ ਦਿਨਾਂ ਦੀ ਗੱਲ ਕਰੀਏ 1 ਅਤੇ 2 ਸਤੰਬਰ ਨੂੰ ਤਾਂ 1 ਸਤੰਬਰ ਨੂੰ ਥੋੜ੍ਹਾ ਸਿਸਟਮ ਹੈਵੀ ਹੋ ਰਿਹਾ ਜੀ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਤੱਕ ਇਹ ਸਿਸਟਮ ਪਹੁੰਚ ਰਿਹਾ। ਜ਼ਿਆਦਾ ਤਕੜੇ ਮੀਂਹ ਦੀ ਬਰਸਾਤ ਹੁੰਦੀ ਦਿਖਾਈ ਦੇ ਰਹੀ ਹੈ। ਲਗਾਤਾਰ ਝੜੀਨੁਮਾ ਮਾਹੌਲ ਬਣ ਸਕਦਾ ਜੀ। ਬਾਕੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ, ਮੋਗਾ, ਬਠਿੰਡਾ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਛਾਈ ਰਹੇਗੀ। ਮੀਂਹ ਦੇ ਹਾਲਾਤ ਲਗਾਤਾਰ ਨੇ। ਇੱਕ ਤਾਂ ਹੜ੍ਹ ਦੀ ਮਾਰ, ਉੱਪਰ ਤੋਂ ਮੀਂਹ ਦੇ ਹਾਲਾਤ ਹੋਰ ਜ਼ਿਆਦਾ ਕੰਮ ਖਰਾਬ ਕਰਨਗੇ, ਕਿਉਂਕਿ ਹਿਮਾਚਲ ਵੱਲ ਵੀ ਸਿਸਟਮ ਪਹੁੰਚ ਰਿਹਾ ਤੇ ਜਦੋਂ ਹਿਮਾਚਲ 'ਚ ਮੀਂਹ ਪਵੇਗਾ ਤਾਂ ਕਿਤੇ ਨਾ ਕਿਤੇ ਸਤਲੁਜ, ਰਾਵੀ, ਬਿਆਸ ਇਹ ਫਿਰ ਤੋਂ ਉਫਾਨ 'ਤੇ ਆਉਣਗੀਆਂ ਤੇ ਨੁਕਸਾਨ ਪੰਜਾਬ ਦੇ ਨੀਵੇਂ ਇਲਾਕਿਆਂ ਦਾ ਹੋ ਸਕਦਾ। ਘੱਗਰ ਦਾ ਵੀ ਕਿਤੇ ਨਾ ਕਿਤੇ ਹੁਣ ਆਉਂਦੇ ਦਿਨਾਂ ਵਿੱਚ ਪਾਣੀ ਵੱਧ ਸਕਦਾ ਜੀ ਤੇ ਪਟਿਆਲਾ, ਸੰਗਰੂਰ ਇਹਨਾਂ ਇਲਾਕਿਆਂ ਨੂੰ ਵੀ ਥੋੜ੍ਹਾ ਜਿਹਾ ਖਤਰਾ ਬਣ ਸਕਦਾ। 2 ਸਤੰਬਰ ਦੀ ਗੱਲ ਕਰੀਏ ਤਾਂ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਵਿੱਚ ਠੀਕ ਠਾਕ ਮੀਂਹ ਹੈ ਜੀ, ਤਗੜੀ ਕਾਰਵਾਈ ਹੋ ਸਕਦੀ ਹੈ।
ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ ਵਿੱਚ ਵੀ ਠੀਕ ਠਾਕ ਬੱਦਲਵਾਈ ਕਾਰਵਾਈ ਕਰ ਸਕਦਾ ਹੈ। ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ ਅਤੇ ਫਾਜ਼ਿਲਕਾ ਦੇ ਵਿੱਚ ਮੀਂਹ ਥੋੜ੍ਹੇ ਜਿਹੇ ਘਟਦੇ ਹੋਏ ਦਿਖਾਈ ਦੇਣਗੇ। 3 ਤਰੀਕ ਦੀ ਅਗਰ ਗੱਲ ਕਰੀਏ, ਸਿਸਟਮ ਥੋੜ੍ਹੇ ਜਿਹੇ ਕਮਜ਼ੋਰ ਪੈ ਰਹੇ ਨੇ, ਜੋ ਕਿ ਇੱਕ ਚੰਗੀ ਗੱਲ ਹੈ, ਪਰ ਫਿਰ ਵੀ ਇਹ ਬੈਲਟ ਜਿਹੜੀ ਇਹਦੇ ਵਿੱਚ ਮੀਂਹ ਦੀ ਉਮੀਦ ਜ਼ਿਆਦਾ ਹੈ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹ ਬੈਲਟਾਂ ਨੇ ਜਿਹੜੇ ਹਿਮਾਚਲ ਦੇ ਨੇੜੇ ਨੇ, ਇਹਨਾਂ ਵੱਲ ਸਿਸਟਮ ਫੇਰ ਤੋਂ ਇੱਕ ਆ ਸਕਦਾ ਹੈ, ਕਿਉਂਕਿ ਹਲੇ 3 ਦਿਨ ਪਏ ਨੇ, ਅਜਿਹੇ ਦੇ ਵਿੱਚ ਇਹ ਕਾਰਵਾਈ ਜ਼ਿਆਦਾ ਹੋ ਸਕਦੀ ਹੈ ਮੀਂਹ ਦੀ। ਬਾਕੀ ਪੰਜਾਬ ਦੇ ਵਿੱਚ ਸਿਸਟਮ ਕਮਜ਼ੋਰ ਹੈ ਅਤੇ ਇਹ ਜਿਹੜਾ ਸਿਸਟਮ ਹੈ ਲਗਾਤਾਰ ਬਣਦੇ ਹੋਏ ਜੋ ਦਿਖਾਈ ਦੇ ਰਹੇ ਨੇ, ਕਿਉਂਕਿ ਵੈਸਟਰਨ ਡਿਸਟਰਬੈਂਸ ਅਤੇ ਮੌਨਸੂਨ ਇਹ ਦੋਨੋਂ ਪੌਣਾਂ ਆਪਸ ਦੇ ਵਿੱਚ ਟਕਰਾ ਚੁੱਕੀਆਂ ਨੇ। ਨਹੀਂ ਤਾਂ ਇਹਨਾਂ ਦੇ ਵਿੱਚ ਗੈਪ ਹੁੰਦਾ ਹੈ, ਵੈਸਟਰਨ ਡਿਸਟਰਬੈਂਸ ਜਦੋਂ ਜਾਂਦੀ ਹੈ ਤਾਂ ਮੌਨਸੂਨ ਆ ਜਾਂਦਾ, ਪਰ ਇਸ ਵਾਰ ਮੌਨਸੂਨ ਜਦੋਂ ਆਇਆ ਤਾਂ ਵੈਸਟਰਨ ਡਿਸਟਰਬੈਂਸ ਹਲੇ ਵੀ ਮੌਜੂਦ ਸੀ, ਜਿਸ ਦੇ ਕਾਰਨ ਇਹ ਚੱਕਰਵਾਤੀ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ, ਜਿਸ ਦਾ ਨੁਕਸਾਨ ਜਿਹੜਾ ਉੱਤਰੀ ਭਾਰਤ ਨੂੰ ਝੱਲਣਾ ਪੈ ਰਿਹਾ। ਖਾਸ ਤੌਰ 'ਤੇ ਮੈਦਾਨੀ ਇਲਾਕੇ ਪੰਜਾਬ ਦੇ ਵਿੱਚ ਤਗੜੀ ਕਾਰਵਾਈ ਹੜ੍ਹ ਨੇ ਲਿਆਂਦੀ ਹੋਈ ਹੈ। ਬਾਕੀ ਸਮੇਂ-ਸਮੇਂ 'ਤੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ, ਦੁਪਹਿਰ, ਸ਼ਾਮ ਅਤੇ ਰਾਤ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ YouTube 'ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਓ, Facebook 'ਤੇ ਹੋ ਤਾਂ ਫੋਲੋ ਕਰ ਲਓ, ਤਾਂ ਕਿ ਉਹ ਜਾਣਕਾਰੀ ਲਗਾਤਾਰ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਜਲਦ। ਧੰਨਵਾਦ ਜੀ।